ਚੋਣਾਂ ਵਿੱਚ ਜ਼ੋਨ ਮਾਣੂਕੇ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਜਿੱਤਣ ਤੋਂ ਬਾਅਦ ਬੀਬੀ ਸ਼ਹਿਰੀਨ ਕੌਰ ਖਾਲਸਾ, ਧਰਮ ਪਤਨੀ ਕਥਾਵਾਚਕ ਭਾਈ ਗੁਰਜੰਟ ਸਿੰਘ ਖਾਲਸਾ ਰਸੂਲਪੁਰ ਅਤੇ Black samti Members ਪਰਮਿੰਦਰ ਸਿੰਘ ਹਠੂਰ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਲਈ ਅਤੇ ਵੋਟਰਾਂ ਦਾ ਧੰਨਵਾਦ ਕਰਨ ਲਈ ਇਤਿਹਾਸਿਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਹਠੂਰ ਵਿਖੇ ਪਹੁੰਚੇ, ਜਿੱਥੇ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਜਾਪ ਹੋਣ ਤੋਂ ਬਾਅਦ ਅਰਦਾਸ ਕੀਤੀ ਗਈ ਤੇ ਭਾਈ ਗੁਰਜੰਟ ਸਿੰਘ ਖਾਲਸਾ ਰਸੂਲਪੁਰ ਅਤੇ ਸਮਾਜ ਸੇਵੀ ਦਵਿੰਦਰ ਸਿੰਘ ਬੱਬੀ ਗਰੇਵਾਲ ਹਠੂਰ ਨੇ ਵੋਟਰਾਂ ਅਤੇ ਸਪੋਰਟਰਾਂ ਸਮੇਤ ਸਮੁੱਚੀਆਂ ਗੁਰਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ Zila Parishad Member ਬੀਬੀ ਸ਼ਹਿਰੀਨ ਕੌਰ ਖਾਲਸਾ ਅਤੇ Black samti Members ਪਰਮਿੰਦਰ ਸਿੰਘ ਹਠੂਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਮੈਂ ਹਾਂ ਕੋਮਲਪ੍ਰੀਤ ਕੌਰ ਹਠੂਰ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬੇ ਕਮਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਤੇ ਪਵਿੱਤਰ ਗੋਦ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਦੀ ਅਪਾਰ ਅਪਾਰ ਬਖਸ਼ਿਸ਼ ਹੋਈ। ਭਲੇ ਹੀ ਅੱਜ ਅਸੀਂ ਇਸ ਦਰਬਾਰ ਦੇ ਅੰਦਰ ਇੱਕ ਰਾਜਨੀਤਿਕ ਗੱਲ ਕਰ ਰਹੇ ਹਾਂ, ਲੇਕਿਨ ਜੋ ਵੀ ਸੰਸਾਰ ਦੇ ਉੱਪਰ ਵਰਤਾਰਾ ਵਰਤ ਰਿਹਾ, ਉਹ ਅਕਾਲ ਪੁਰਖ ਦੀ ਰਜ਼ਾ ਦੇ ਅੰਦਰ ਉਹਨਾਂ ਦੀ ਰਹਿਮਤ ਦਾ ਸਦਕਾ ਹੀ ਵਰਤ ਰਿਹਾ। ਕਈ ਵਾਰ ਸਾਡੇ ਇੱਦਾਂ ਦੇ ਸ਼ਿਕਵੇ ਜਾਂ ਮਨ ਦੇ ਅੰਦਰ ਸ਼ੰਕਾਵਾਂ ਪੈਦਾ ਹੋ ਜਾਂਦੀਆਂ ਨੇ ਕਿ ਜੇ ਅਕਾਲ ਪੁਰਖ ਵੱਲੋਂ ਹੀ ਵਰਤਾਰੇ ਵਰਤ ਰਹੇ ਨੇ, ਬਹੁਤ ਵਾਰੀ ਇਹ ਸੁਣਨ ਚ ਆਇਆ ਕਿ ਫਿਰ ਜੋ ਗਲਤ ਹੋ ਰਿਹਾ ਸਮਾਜ ਦੇ ਅੰਦਰ, ਜੋ ਸਮਾਜ ਕੁਰਾਹੇ ਪੈ ਰਿਹਾ, ਉਹਦਾ ਮੁੱਖ ਸੂਤਰਧਾਰ ਕੌਣ? ਮੈਂ ਜਿੰਨੇ ਕੁ ਸ਼ਬਦ ਤੁਹਾਡੇ ਨਾਲ ਸਾਂਝੇ ਕਰਾਂਗਾ, ਉਹ ਮੈਂ ਗੁਰਮੁਖ ਜਨਾਂ ਤੋਂ ਸੁਣੇ ਹੋਏ ਸ਼ਬਦਾਂ ਦੀ ਸਾਂਝ ਹੀ ਪਾਵਾਂਗਾ ਔਰ ਮੈਨੂੰ ਉਹਨਾਂ ਸ਼ਬਦਾਂ ਤੇ ਭਰੋਸਾ। ਕੋਈ ਮੇਰੇ ਅੰਦਰ, ਆਪ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਗਿਆਨ ਨਹੀਂ ਹੈ ਜੋ ਮੈਂ ਆਪ ਸੰਗਤਾਂ ਦੇ ਨਾਲ ਸਾਂਝਾ ਕਰਾਂ।
ਸੋ ਇਹ ਸਤਿਗੁਰਾਂ ਵੱਲੋਂ ਇੱਕ ਅਪਾਰ ਬਖਸ਼ਿਸ਼ ਹੈ। ਇਹ ਜੋ ਅਸੀਂ ਖੇਲ ਖੇਲ ਰਹੇ ਹਾਂ ਨਾ ਇਸ ਸੰਸਾਰ ਦੇ ਉੱਪਰ, ਇਹ ਅਕਾਲ ਦਾ ਤੇ ਕਾਲ ਦਾ ਖੇਲ ਹੈ। ਜੋ ਅਸੀਂ ਦੇਖ ਰਹੇ ਹਾਂ ਉਹ ਕਾਲ ਹੈ, ਜੋ ਅਦਿੱਖ ਹੈ, ਇਨਸਾਨ ਤੋਂ ਇਨਸਾਨ ਦੇ ਵਿੱਚ ਦੀ ਦੂਰੀ ਆ, ਉਹ ਅਕਾਲ ਹੈ। ਅਕਾਲ ਪੁਰਖ ਅਦਿੱਖ ਹੈ। ਸੋ ਇਹ ਵਰਤਾਰਾ ਵਰਤਾਉਣ ਵਾਸਤੇ, ਖੇਡ ਖਿਲਾਉਣ ਵਾਸਤੇ ਅਕਾਲ ਪੁਰਖ ਨੇ ਕਾਲ ਨੂੰ ਬਰਾਬਰ ਦੀ ਪਦਵੀ, ਬਰਾਬਰ ਦੀ ਤਾਕਤ ਦਿੱਤੀ ਹੋਈ ਆ। ਸੋ ਇਹ ਜਿਹੜੀ ਅਸੀਂ ਇਹ ਖਲਾ ਕਹਿੰਦੇ ਆ, ਇਹ ਧਰਤੀ ਕਹਿੰਦੇ ਆ, ਇਹ ਕਾਲ ਦੇ ਵਸ ਪਾਈ ਹੋਈ ਆ। ਇਸੇ ਕਰਕੇ ਹੀ ਸਤਿਗੁਰਾਂ ਵੱਲੋਂ ਜੋ ਜੀਵ ਜਨਮ ਲੈ ਕੇ ਇਸ ਧਰਤੀ ਤੇ ਆਉਂਦਾ, ਉਸ ਨੂੰ ਇਸ ਕਾਲ ਦੇ ਗਰਾਊਂਡ ਵਿੱਚ ਹੀ ਛੱਡਿਆ ਜਾਂਦਾ ਖੇਲਣ ਵਾਸਤੇ, ਵੀ ਕਾਲ ਦੀ ਗਰਾਊਂਡ ਦੇ ਵਿੱਚ ਰਹਿ ਕੇ ਤੁਸੀਂ ਭਾਈ ਅਕਾਲ ਪੁਰਖ ਨਾਲ ਜੁੜ ਕੇ ਆਪਣਾ ਜਿਹੜਾ ਜਨਮ ਹੈ, ਉਹ ਜੀਵਨ ਹੈ, ਉਹ ਸਫਲਾ ਕਰਨਾ, ਜਨਮ ਮਰਨ ਤੋਂ ਮੁਕਤੀ ਲੈਣੀ। ਇਸ ਕਰਕੇ ਹੀ ਮੈਂ ਸਤਿਗੁਰਾਂ ਤੋਂ ਤੇ ਆਪ ਸੰਗਤ ਤੋਂ ਇਹ ਇਜਾਜ਼ਤ ਲਵਾਂ ਕਿ ਅਸੀਂ ਭਲੇ ਹੀ ਅਕਾਲ ਪੁਰਖ ਦੇ ਦਰਬਾਰ ਦੇ ਅੰਦਰ ਉਹਦੀ ਗੋਦ 'ਚ ਬੈਠੇ ਹਾਂ, ਲੇਕਿਨ ਜੋ ਅਸੀਂ ਅੱਜ ਗੱਲ ਕਰ ਰਹੇ ਹਾਂ, ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਇਹ ਕਾਲ ਨਾਲ ਜੁੜੀ ਹੋਈ ਖੇਲ ਹੈ ਜੋ ਅਸੀਂ ਪਿਛਲੇ ਦਿਨੀ ਖੇਲ ਕੇ ਹਟੇ। ਸੋ ਇਸ ਕਰਕੇ ਸਾਨੂੰ ਸਤਿਗੁਰਾਂ ਤੇ ਭਰੋਸਾ ਸੀ। ਸਤਿਗੁਰ ਆਪ ਸੰਗਤਾਂ ਦੇ ਅੰਦਰ ਵਸ ਵਸਦੇ ਨੇ, ਕਿਉਂਕਿ ਅਕਾਲ ਪੁਰਖ ਇੱਕ ਇਹੋ ਜਿਹੀ ਸ਼ਖਸੀਅਤ ਹੋਇਆ ਕਰਦੇ ਨੇ ਜੋ ਸਿੱਧਾ ਕ੍ਰੈਡਿਟ ਕਦੇ ਵੀ ਨਹੀਂ ਜਨਮ ਜਾਂ ਮੌਤ ਦਾ, ਚੰਗੇ ਜਾਂ ਮਾੜੇ ਦਾ ਲੈਂਦਾ। ਉਹ ਕਿਸੇ ਨਾ ਕਿਸੇ ਰੂਪ 'ਚ ਕਿਸੇ ਇਨਸਾਨ ਦੇ ਜ਼ਰੀਏ, ਕਿਸੇ ਸੰਸਥਾ ਦੇ ਜ਼ਰੀਏ ਜੋ ਵੀ ਚੰਗਾ ਮਾੜਾ ਵਰਤਾਰਾ ਵਰਤਦਾ, ਉਹ ਇਸ ਤਰ੍ਹਾਂ ਹੀ ਵਰਤਦਾ। ਸੋ ਅਕਾਲ ਪੁਰਖ ਨੇ ਆਪ ਸੰਗਤਾਂ ਦੇ ਹਿਰਦਿਆਂ ਤੇ ਬੈਠ ਕੇ ਇਹ ਵਰਤਾਰਾ ਵਰਤਾਇਆ। ਆਪਣੇ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜੀ, ਉਹਨਾਂ ਦੇ ਧਰਮ ਪਤਨੀ ਸਾਡੀ ਛੋਟੀ ਭੈਣ ਬੀਬਾ ਸਹਿਰੀਨ ਸਹਿਰੀਨ ਕੌਰ ਖਾਲਸਾ ਜੀ ਨੂੰ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਪਦ ਜਿਹੜਾ ਸੀਗਾ ਉਹ ਪ੍ਰਾਪਤ ਹੋਇਆ। ਉਹ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਤੇ ਆਪ ਜੀਆਂ ਦੇ ਸਹਿਯੋਗ ਨਾਲ ਹੋਇਆ। ਇਸੇ ਤਰ੍ਹਾਂ ਹੀ ਸਾਡੇ ਨਗਰ ਦੇ ਵਿੱਚ ਜੋ ਬਲਾਕ ਸੰਮਤੀ ਦੀ ਚੋਣ ਸੀ, ਉਹ ਵੀ ਇਸੇ ਤਰ੍ਹਾਂ ਹੀ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਤੇ ਆਪ ਨਗਰ ਦੇ ਸਹਿਯੋਗ ਨਾਲ ਪਰਮਿੰਦਰ ਸਿੰਘ ਨੂੰ ਇਸ ਪਦ ਦੀ ਪ੍ਰਾਪਤੀ ਹੋਈ ਆ। ਸੋ ਆਪ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਜੀ, ਤੇ ਸਭ ਤੋਂ ਵੱਡਾ ਸ਼ੁਕਰਾਨਾ ਸਤਿਗੁਰ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਬੜੇ ਹੀ ਆਪਣੀ ਛਾਇਆ ਦੇ ਥੱਲੇ ਰੱਖ ਕੇ ਆਪਣੀ ਜਿਹੜੀ ਪਿਆਰ ਦੀ ਭਾਵਨਾ ਹੈ, ਆਪਣਾ ਅਥਵਾਕ, ਆਪਣਾ ਏਕਾ, ਉਸ ਨੂੰ ਖਿੰਡਣ ਨਹੀਂ ਦਿੱਤਾ। ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਪਹਿਲਾਂ ਕਦੇ ਵਾਪਰੀ, ਨਾ ਇਸ ਵਾਰ ਵਾਪਰੀ। ਇਸ ਕਰਕੇ ਸਤਿਗੁਰਾਂ ਦਾ ਤੇ ਸੰਗਤਾਂ ਦਾ ਧੰਨਵਾਦ। ਸੋ ਮੁੜ ਤੋਂ ਫਿਰ ਮੈਂ ਉਹੀ ਸ਼ਬਦ ਦੁਹਰਾਉਣਾ ਕਿ ਆਪ ਸੰਗਤਾਂ ਦਾ ਕੋਟਾਨ ਕੋਟ ਸਮੁੱਚੇ ਨਗਰ ਦਾ ਅਸੀਂ ਭਾਈ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਬੇਨਤੀਆਂ ਪ੍ਰਵਾਨ ਕੀਤੀਆਂ। ਔਰ ਦੂਸਰੀ ਮੈਂ ਬੇਨਤੀ ਆਪ ਜੀਆਂ ਵੱਲੋਂ ਦੋਨੋਂ ਹੀ ਕੈਂਡੀਡੇਟਾਂ ਨੂੰ ਕਰਨੇ ਚਾਹੁੰਦਾ ਕਿ ਤੁਹਾਨੂੰ ਮਾਲਕ ਨੇ ਬਲ ਬਖਸ਼ਿਆ ਸੰਗਤ ਦੇ ਰੂਪ ਰਾਹੀਂ। ਬੜੇ ਆਪਾਂ ਪ੍ਰੋਮਿਸ ਕਰਦੇ ਹਾਂ, ਕਈ ਵਾਰ ਉਨੀ ਸਾਡੀ ਹੈਸੀਅਤ ਨਹੀਂ ਹੁੰਦੀ ਜਿੰਨੇ ਅਸੀਂ ਸੰਗਤ ਨਾਲ ਪ੍ਰੋਮਿਸ ਕਰ ਲੈਂਦੇ। ਸੋ ਇਹ ਮੇਰੀ ਦੋਵਾਂ ਹੀ ਕੈਂਡੀਡੇਟਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਤਰ੍ਹਾਂ ਦੇ ਦਬਾਅ ਦੇ ਵਿੱਚ ਰਹਿ ਕੇ, ਕਿਸੇ ਤਰ੍ਹਾਂ ਦੇ ਪਦ ਦੇ ਲਾਲਚ ਵਿੱਚ ਰਹਿ ਕੇ ਸੰਗਤਾਂ ਨਾਲ ਅਨਿਆਏ ਨਾ ਹੋਵੇ। ਭਲੇ ਹੀ ਆਪਾਂ ਅੱਜ ਜਿਹੜੀ ਮੌਜੂਦਾ ਪਾਰਟੀ ਆ ਉਸ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜੀ, ਜਿੱਤ ਪ੍ਰਾਪਤ ਹੋਈ, ਪਰ ਆਪਣਾ ਫਰਜ਼ ਬਣਦਾ ਵੀ ਉਹ ਪਾਰਟੀ ਸੱਤਾ ਦੇ ਵਿੱਚ ਆ। ਜਿੰਨਾ ਕਿਸੇ ਦਾ ਨਿੱਜੀ ਤੌਰ ਤੇ ਜਾਂ ਸਮਾਜਿਕ ਤੌਰ ਤੇ ਅਸੀਂ ਆਪਣੇ ਬਲ ਤੋਂ ਵੱਧ ਕੇ ਭਲਾ ਕਰ ਸਕਦੇ ਹਾਂ, ਉਹ ਕਰੀਏ। ਔਰ ਕਿਸੇ ਤਰ੍ਹਾਂ ਦੇ ਵੀ ਪਾਰਟੀ ਦੇ ਦਬਾਅ 'ਚ ਰਹਿਣ ਦੀ ਲੋੜ ਨਹੀਂ, ਕਿਉਂਕਿ ਪਾਰਟੀ ਨੇ ਇੱਕ ਸਿੰਬਲ ਦਿੱਤਾ, ਇੱਕ ਨਿਸ਼ਾਨ ਦਿੱਤਾ, ਪਰ ਬਲ ਜਿਹੜਾ ਤੁਹਾਨੂੰ ਦਿੱਤਾ ਉਹ ਸੰਗਤ ਨੇ ਦਿੱਤਾ। ਇਸ ਕਰਕੇ ਮੇਰੀ ਬੇਨਤੀ ਆ ਵੀ ਪਾਰਟੀ ਤੋਂ ਉੱਪਰ ਉੱਠ ਕੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹਾਂ। ਤੁਹਾਨੂੰ ਇਹ ਬਲ ਮਿਲਿਆ, ਇਸ ਬਲ ਦਾ ਸਹੀ ਤੇ ਸਮੇਂ ਅਨੁਸਾਰ ਉਪਯੋਗ ਕਰਦੇ ਹੋਏ ਜਿੰਨੀਆਂ ਵੀ ਸਰਕਾਰ ਦੀਆਂ ਪਾਲਿਸੀਆਂ ਨੇ ਉਹ ਕਿਸੇ ਦੇ ਵੀ ਭਲੇ ਵਾਸਤੇ ਜਿੱਥੇ ਵੀ ਕੰਮ ਆਉਂਦੀ ਆ ਉਹਦੇ ਲਈ ਵੱਧ ਤੋਂ ਵੱਧ ਉਪਰਾਲਾ ਕਰੋ। ਕਿਸੇ ਤਰ੍ਹਾਂ ਦੇ ਸਰਕਾਰੀ ਦਬਾਅ 'ਚ ਨਾ ਰਹੀਓ, ਨਾ ਹੀ ਕਿਸੇ ਸਰਕਾਰਾਂ ਦੇ 'ਚ, ਕਿਉਂਕਿ ਸਰਕਾਰਾਂ ਬਲ ਨਹੀਂ ਦਿੰਦੀਆਂ, ਬਲ ਸੰਗਤ ਦਿੰਦੀ ਹੈ। ਇਹ ਸੰਗਤ ਦਾ ਬਲ ਸੰਗਤ ਦੇ ਪੱਖ ਦੇ ਵਿੱਚ ਹੀ ਆਪ ਜੀਆਂ ਨੇ ਵਰਤਾਉਣ ਦੀ ਕਿਰਪਾਲਤਾ ਕਰਨੀ ਹੈ ਜੀ। ਇੰਨੇ ਕੁ ਸ਼ਬਦਾਂ ਦੇ ਨਾਲ ਕੋਈ ਨਾ ਬੋਲਣਯੋਗ ਸ਼ਬਦ ਬੋਲਿਆ ਗਿਆ ਹੋਵੇ, ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣਯੋਗ। ਫਿਰ ਤੋਂ ਮੈਂ ਆਪਣੇ ਵੱਲੋਂ, ਸਾਡੀ ਸਮੁੱਚੀ ਟੀਮ ਵੱਲੋਂ ਸਾਰੀਆਂ ਹੀ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ ਸਾਡੇ ਮੀਡੀਆ ਵਾਲੇ ਵੀਰਾਂ ਦੇ ਜ਼ਰੀਏ, ਕਿਉਂਕਿ ਸਾਰੀ ਸੰਗਤ ਨਹੀਂ ਪਹੁੰਚਦੀ, ਸਾਰੇ ਸਹਿਯੋਗੀ ਨਹੀਂ ਪਹੁੰਚਦੇ, ਉਹਨਾਂ ਨੇ ਸਮੇਂ-ਸਮੇਂ ਨਾਲ ਆਪਣਾ ਜਿਹੜਾ ਸਹਿਯੋਗ ਸੀ ਸਾਨੂੰ ਦਿੱਤਾ, ਉਹ ਇਹਨਾਂ ਵੀਰਾਂ ਦੇ ਰਾਹੀਂ, ਇਸ ਸੋਸ਼ਲ ਮੀਡੀਆ ਦੇ ਰਾਹੀਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਸਾਡੇ ਸੋਸ਼ਲ ਮੀਡੀਆ ਵਾਲੇ ਵੀਰਾਂ ਦਾ ਜਿਹੜੇ ਸਮੇਂ-ਸਮੇਂ ਨਾਲ ਸਾਡਾ ਇਹ ਜਿਹੜਾ ਸੁਨੇਹਾ ਹੈ ਇਹ ਨਗਰ ਦੇ ਵਿੱਚ ਪਹੁੰਚਾਉਂਦੇ ਰਹਿੰਦੇ ਨੇ, ਇਹਨਾਂ ਦਾ ਵੀ ਕੋਟਾਨ ਕੋਟ ਧੰਨਵਾਦ ਜੀ। ਸੋ ਮੈਂ ਬੇਨਤੀ ਕਰਾਂ ਸਾਡੀ ਪੰਚਾਇਤ ਦੇ ਜਿੰਨੇ ਵੀ ਮੌਜੂਦਾ ਮੈਂਬਰ ਸਾਹਿਬਾਨ ਆਏ ਨੇ, ਕਿਉਂਕਿ ਸੰਗਤ ਬੜੀ ਸਾਰੀ ਸਤਿਕਾਰਯੋਗ ਹੈ, ਮਾਫੀ ਚਾਹੁੰਦਾ ਉਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਬੀਬਾ ਸ਼ਹਿਰੀਨ ਕੌਰ ਜੀਆਂ ਨੂੰ ਤੇ ਸਾਡੇ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਪਰਮਿੰਦਰ ਸਿੰਘ ਨੇ ਉਹਨਾਂ ਨੂੰ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਸਰੋਪਾ ਦੀ ਬਖਸ਼ਿਸ਼ ਦੇ ਕੇ ਉਹਨਾਂ ਦਾ ਆਇਆਂ ਦਾ ਇੱਥੇ ਅਸੀਂ ਮਾਨ ਸਨਮਾਨ ਵਧਾਈਏ ਜੀ। ਸੋ ਆਓ ਜੀ, ਜਿੰਨੇ ਵੀ ਸਾਡੇ ਮੌਜੂਦਾ ਮੈਂਬਰ ਸਾਹਿਬਾਨ ਨੇ ਤੇ ਸਾਡੇ ਬਲਾਕ ਦੇ ਪ੍ਰਧਾਨ ਨੇ ਤਰਸੇਮ ਸਿੰਘ ਜੀ, ਉਹ ਵੀ ਆ ਜਾਣ। ਬਾਕੀ ਸੰਗਤ ਤੋਂ ਮੈਂ ਫਿਰ ਤੋਂ ਇਸ ਗੱਲ ਦੀ ਖਿਮਾ ਦੀ ਜਾਚਨਾ ਕਰਦਾ ਵਾਂ ਕਿ ਤੁਸੀਂ ਸਾਰੇ ਹੀ ਬੜੇ ਸਤਿਕਾਰਯੋਗ ਹੋ। ਸੋ ਇਹਨਾਂ ਨੂੰ ਵੀ ਤੁਸੀਂ ਪਹਿਲਾਂ ਨਿਵਾਜਿਆ ਸੀ, ਸੋ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ, ਔਰ ਬੀਬਾ ਜੀ ਨੂੰ ਮੈਂ ਬੇਨਤੀ ਕਰਾਂ, ਬੀਬਾ ਸ਼ਹਿਰੀਨ ਕੌਰ ਜੀ ਨੂੰ, ਕਿ ਪਲੀਜ਼ ਆ ਕੇ ਭਾਈ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ। ਹਾਂਜੀ ਹਾਂ, ਉਹ ਅਸੀਂ ਪਹਿਲਾਂ ਜੀ ਆਪਣੇ ਨਗਰ ਵੱਲੋਂ, ਫਿਰ ਤੁਸੀਂ ਬੁਲਾਇਓ ਉਹਨਾਂ ਨੂੰ, ਅਸੀਂ ਆਪਣਾ ਫਰਜ਼ ਅਦਾ ਕਰ ਲਈਏ। ਆਓ ਭੈਣ, ਪਹਿਲਾਂ ਸਾਡੇ ਨਗਰ ਵੱਲੋਂ, ਸਾਡੀ ਟੀਮ ਵੱਲੋਂ ਆਪ ਜੀਆਂ ਦਾ ਤੁੱਛ ਜਿਹਾ ਸਨਮਾਨ ਆਪ ਕਬੂਲ ਕਰਿਓ।
ਬੋਲੇ ਸੋ ਨਿਹਾਲ, ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਆਓ ਭਾਈ ਪਰਮਿੰਦਰ ਸਿੰਘ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਰਪ੍ਰੀਤ ਪਾ ਦਿਓ ਹਰ ਇਹਨਾਂ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਹੁਣ ਮੈਂ ਆਪਣੇ ਸ਼ਬਦਾਂ ਨੂੰ ਇੱਥੇ ਹੀ ਵਿਰਾਮ ਦਿੰਦਾ ਹੋਇਆ ਬੇਨਤੀ ਕਰਾਂ ਸਾਡੇ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜੀ ਖਾਲਸਾ, ਉਹ ਆਪ ਸੰਗਤਾਂ ਦੇ ਨਾਲ ਦੋ ਸ਼ਬਦਾਂ ਦੀ ਸਾਂਝ ਪਾਉਣਗੇ। ਉਪਰੰਤ ਸਾਡੇ ਬੀਬਾ ਸ਼ਹਿਰੀਨ ਕੌਰ ਜੀ, ਉਹ ਦੋਵਾਂ ਹੀ ਕੈਂਡੀਡੇਟਾਂ ਵੱਲੋਂ ਹਾਜ਼ਰੀ ਲਵਾਉਣਗੇ ਜੀ। ਸੋ ਸੰਗਤ ਨੂੰ ਬੇਨਤੀ ਕਰਾਂ ਕਿ ਆਪੋ ਆਪਣੇ ਪਦ ਤੇ ਸਜਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਹਿਦ ਸ਼ਹਿਨਸ਼ਾਹ, ਵੱਡ ਯੋਧਾ, ਬਹੁ ਪਰਉਪਕਾਰੀ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਅਸਥਾਨ ਵਿਖੇ ਅੱਜ ਦੇ ਸ਼ੁਕਰਾਨਾ ਸਮਾਗਮ ਦੇ ਵਿੱਚ ਸਮੁੱਚੇ Hathur ਨਗਰ ਦੀਆਂ ਸੰਗਤਾਂ, ਮੁਤਵਾਰ ਸੱਜਣ, ਮਾਤਾਵਾਂ, ਭੈਣਾਂ, ਵੀਰ ਬਜ਼ੁਰਗ ਜਿੰਨੇ ਵੀ ਪਹੁੰਚੇ ਹੋ, ਮੈਂ ਗੁਰੂ ਘਰ ਦਾ ਵਜ਼ੀਰ ਹੋਣ ਨਾਤੇ ਆਪ ਸਰਬੱਤ ਸੰਗਤਾਂ ਦੇ ਬਖਸ਼ੇ ਹੋਏ ਪਿਆਰ ਨੂੰ ਸਿਰ ਮੱਥੇ ਤੇ ਕਬੂਲਦਾ ਹਾਂ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ Hathur ਨਗਰ ਦੀਆਂ ਸੰਗਤਾਂ ਨੇ ਜਿੱਡਾ ਵੱਡਾ ਪਿਆਰ ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਮੈਨੂੰ ਕੀਤਾ, ਮੇਰੇ ਧਰਮ ਪਤਨੀ ਨੂੰ ਵੋਟਾਂ ਦੇ ਰੂਪ ਦੇ ਵਿੱਚ ਆਪਣਾ ਪਿਆਰ, ਆਪਣਾ ਸਤਿਕਾਰ, ਗੁਰੂ ਘਰ ਦੇ ਵਜ਼ੀਰ ਦਾ ਸਤਿਕਾਰ ਜਿਹੜਾ ਤੁਸੀਂ ਕੀਤਾ ਹੈ, ਮੈਂ ਤੁਹਾਨੂੰ ਭਰੋਸਾ ਦਿਵਾਉਣਾ ਕਿ ਇੰਨਾ ਹੀ ਪਿਆਰ ਮੈਂ Hathur ਨੂੰ ਕਰੂੰ। ਵੱਧ ਤੋਂ ਵੱਧ ਅਸੀਂ ਗੁਰੂ ਨਾਨਕ ਸਾਹਿਬ ਤੋਂ ਸਿੱਖਿਆ ਹੈ। ਉਹਨਾਂ ਦਾ ਇਤਿਹਾਸ ਹੈ ਕਿ ਉਹਨਾਂ ਨੇ ਮੋਦੀ ਦੀ ਕਾਰ ਕੀਤੀ, ਨੌਕਰੀ ਸੀ ਸਰਕਾਰੀ। ਮੋਦੀ ਤੇ ਉਹਨਾਂ ਤੋਂ ਪਹਿਲਾਂ ਵੀ ਬਹੁਤ ਹੋਏ, ਪਰ ਗੁਰੂ ਨਾਨਕ ਸਾਹਿਬ ਦੇ ਅੰਦਰ ਧਰਮ ਸੀ। ਉਹ ਦੁਨਿਆਵੀ ਕਰਮ ਕਰ ਰਹੇ ਆ, ਦੁਨਿਆਵੀ ਕਰਮ ਨੂੰ ਵੀ ਉਹਨਾਂ ਨੇ ਧਰਮ ਬਣਾ ਦਿੱਤਾ, ਕਿਉਂਕਿ ਜਿਸ ਬੰਦੇ ਦੀ ਕਿਰਤ ਸਾਫ਼ ਹੋਏਗੀ, ਕੀਰਤੀ ਵੀ ਉਹਦੀ ਸਾਫ਼ ਹੈ। ਸਤਿਗੁਰੂ ਨੇ ਸਿਧਾਂਤ ਦਿੱਤਾ ਹੈ, ਕਿਰਤ ਕਰੋ, ਬਾਅਦ ਵਿੱਚ ਕਿਆ ਨਾਮ। ਜੇ ਕਿਰਤੀ ਸਾਫ਼ ਨਹੀਂ ਤੇ ਕੀਰਤੀ ਸਾਫ਼ ਕਿਵੇਂ ਹੋ ਜਾਏਗੀ?
ਬੰਦੇ ਦੇ ਅੰਦਰ ਕਪਟ ਹੋਵੇ ਤੇ ਮੁਖ ਤੋਂ ਮੇਰੇ ਵਰਗਾ ਵਾਹਿਗੁਰੂ ਦੀਆਂ ਗੱਲਾਂ ਕਰੇ, ਮੁਖ ਤੇ ਪੜਤਾ ਟੀਕਾ ਸਹਿਤ ਹਿਰਦੇ ਰਾਮ ਨੇ ਪੂਰਨ ਰਹਿਤ ਵਾਲੀ ਅਵਸਥਾ ਵਿੱਚ ਚਲਾ ਜਾਏ, ਤਾਂ ਇਹਦਾ ਅਰਥ ਇਹ ਬਣਦਾ ਹੈ ਕਿ ਧਰਮ ਸਾਡੇ ਕਰਮਾਂ ਵਿੱਚੋਂ ਦਿਸਣਾ ਚਾਹੀਦਾ ਹੈ।
ਦਸ ਮਿੰਟ ਬਾਅਦ ਕਰਦਾ ਬਚੱਤਰ ਦਿਨ।
ਕਿਉਂਕਿ ਕਰਮ ਫਿਲਾਸਫੀ ਜਿਹੜੀ ਗੁਰਮਤਿ ਦੇ ਅੰਦਰ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਦੋ।
ਹਰ ਬੰਦੇ ਦੇ ਆਪੋ ਆਪਣੇ ਕਰਮ ਨੇ। ਕੋਈ ਇਹਨਾਂ ਪਦਾਂ ਤੇ ਬਹਿ ਕੇ ਆਪਣੇ ਕਰਮਾਂ ਨੂੰ ਗਲਤ ਤਰੀਕੇ ਨਾਲ ਵਰਤਦਾ ਹੈ, ਆਪਣੇ ਪਦ ਦੀ ਦੁਰਵਰਤੋਂ ਕਰ ਜਾਂਦਾ ਹੈ, ਤੇ ਕੋਈ ਸਦਵਰਤੋਂ ਕਰਕੇ। ਮੋਬਾਈਲ ਸਾਰਿਆਂ ਦੇ ਕੋਲ ਹੈ, ਇਹਦੀ ਸਦਵਰਤੋਂ ਵੀ ਕੀਤੀ ਜਾ ਸਕਦੀ ਹੈ, ਇਹਦੀ ਦੁਰਵਰਤੋਂ ਵੀ ਕੀਤੀ ਜਾ ਸਕਦੀ ਹੈ। ਇਹਦੇ ਨਾਲ ਬਹੁਤ ਕੁਝ ਸਿੱਖਿਆ, ਪੜ੍ਹਿਆ, ਸਮਝਿਆ ਜਾ ਸਕਦਾ ਹੈ। ਇਹਦੇ ਨਾਲ ਸਮਾਜ ਦੇ ਤਾਣੇ ਬਾਣੇ ਨੂੰ ਜੋ ਹੈ ਸੱਭਿਆਚਾਰ ਨੂੰ ਵਿਗਾੜਿਆ ਵੀ ਜਾਂਦਾ ਹੈ। ਇਹ ਡਿਪੈਂਡ ਸਾਡੇ ਤੇ ਕਰਦਾ ਹੈ, ਇਹ ਨਿਰਭਰ ਸਾਡੇ ਤੇ ਕਰਦਾ ਹੈ ਕਿ ਅਸੀਂ ਇਹਨੂੰ ਵਰਤਣਾ ਤੇ ਵਰਤਣਾ ਕਿਵੇਂ ਹੈ। ਰਾਜ ਸੱਤਾ ਬਾਣੀ ਨਹੀਂ, ਗੁਰੂ ਨਾਨਕ ਸਾਹਿਬ ਦੀ ਪਾਵਨ ਬਾਣੀ ਸਾਨੂੰ ਸਿਖਾਉਂਦੀ ਹੈ, ਜੋ ਰਾਜ ਲੇਹ ਤਾਂ ਕਵਣ ਵਡਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਜੇ ਮਾਲਕਾ ਕਿਤੇ ਭੀਖ ਮੰਗਾਉਣ ਜੋਗਾ ਵੀ ਕਰਤਾ ਤਾਂ ਵੀ ਕੋਈ ਗੱਲ ਨਹੀਂ, ਤੇਰਾ ਭਾਣਾ ਸਤ ਕਰਕੇ ਮੰਨਾਂਗੇ। ਜੇ ਰਾਜ ਦੇਤਾ ਤਾਂ ਇਹ ਚ ਮੇਰੀ ਵੀ ਕੋਈ ਵਡਿਆਈ ਨਹੀਂ, ਇਹ ਸਭ ਤੇਰੀ ਵਡਿਆਈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੱਚ ਤੇ ਇਹ ਆ ਕਿ ਜਿਹਦੇ ਉੱਤੇ ਗੁਰੂ ਨਾਨਕ ਸਾਹਿਬ ਟੁੱਟਦੇ ਨੇ ਉਹ ਕੀੜਾ ਥਾਪ ਦੇ ਪਾਤਸ਼ਾਹੀ। ਮੈਨੂੰ ਇੱਕ ਨਾਚੀਜ਼ ਜੇ ਕੀੜੇ ਨੂੰ ਏਡੀ ਵੱਡੀ ਬਾਦਸ਼ਾਹਤ ਦੇਤੀ ਮਾਲਕ ਨੇ, ਮੈਂ ਤੇ ਉਹਦਾ ਸ਼ੁਕਰ ਕਰ ਸਕਦਾ ਬਸ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੇ, ਮੈਂ ਇਸੇ ਕਰਕੇ ਇਹ ਸ਼ੁਕਰਾਨਾ ਸਮਾਗਮ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਬਸ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਵੀ ਇਸੇ ਤਰ੍ਹਾਂ ਹੀ ਇਹ ਸਾਰੇ ਸ਼ੁਕਰਾਨਾ ਸਮਾਗਮ ਚੱਲਣਗੇ। ਸਾਨੂੰ ਗੁਰੂ ਪਾਤਸ਼ਾਹ ਦੇ ਕੀਤੇ ਪਰਉਪਕਾਰ, ਉਹਨਾਂ ਨੇ ਚੜ੍ਹਦੀ ਕਲਾ ਨਾਲ ਰਹਿਣਾ ਸਿਖਾਇਆ, ਜ਼ੁਲਮ ਨਾਲ ਲੜਨਾ ਸਿਖਾਇਆ ਸਾਨੂੰ। ਅਸੀਂ ਆਪਣੇ ਪਦ ਦੀ ਵਰਤੋਂ ਹਮੇਸ਼ਾ ਸੱਚੇ ਸੁੱਚੇ ਹੋ ਕੇ ਇਮਾਨਦਾਰੀ ਦੇ ਨਾਲ ਲੋਕਾਂ ਦੇ ਹਿੱਤ ਦੇ ਵਿੱਚ ਜਿੰਨਾ ਪਿਆਰ ਤੁਸੀਂ ਦਿੱਤਾ ਇਹ ਤੋਂ ਚੌਗਣਾ ਮੋੜਨ ਦਾ ਯਤਨ ਕਰਾਂਗੇ, ਜਿੰਨੀ ਵੀ ਹੋਈ। ਮੈਂ ਇਹ ਨਹੀਂ ਕਹੂੰਗਾ ਮੈਂ ਆਹ ਕਰ ਦਾਂਗਾ, ਮੈਂ ਆਹ ਕਰ ਦਾਂਗਾ। ਜੋ ਮੇਰਾ ਪਦ ਹੈ, ਜੋ ਸਾਡਾ ਅਹੁਦਾ ਹੈ, ਉਸ ਅਹੁਦੇ ਦੇ ਅੰਦਰ ਆਉਂਦੇ ਜਿੰਨੇ ਵੀ ਕਾਰਜ ਨੇ। ਜੇ ਬਾਬਾ ਨਾਨਕ ਜੀ ਨੇ ਮੋਦੀ ਦੀ ਕਾਰ ਸਾਂਭੀ ਹੈ ਤਾਂ ਲੋਕਾਂ ਤੱਕ ਜੋ ਨਵਾਬ ਦੌਲਤ ਖਾਂ ਵੱਲੋਂ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਅਨਾਜ ਸੀ, ਉਹ ਸਹੀ ਤਰੀਕੇ ਨਾਲ ਉਵੇਂ ਦਾ ਉਵੇਂ ਪਹੁੰਚਣ ਲੱਗਾ। ਲੋਕਾਂ ਨੇ ਕਿਹਾ ਮੋਦੀ ਬੜਾ ਚੰਗਾ ਹੈ, ਕਿਉਂਕਿ ਸਰਕਾਰੀ ਸਹੂਲਤਾਂ ਜਿਹੜੀਆਂ ਲੋਕਾਂ ਤੱਕ ਆਉਣੀਆਂ ਚਾਹੀਦੀਆਂ ਨੇ ਉਹ ਠੀਕ ਤਰੀਕੇ ਨਾਲ ਆਉਣ। ਜਦੋਂ ਰਸਤੇ ਦੇ ਵਿੱਚੋਂ ਚੋਰ ਲੁਟੇਰੇ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਜਦੋਂ ਉਹ ਖਾਣ ਲੱਗ ਜਾਂਦੇ ਨੇ ਤੇ ਲੋਕ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿ ਕੇ ਵੀ ਬਾਬੇ ਨਾਨਕ ਨੇ ਉਹਨਾਂ ਨੂੰ ਸੰਬੋਧਨ ਕੀਤਾ।
ਤੇ ਉਹ ਵੀ ਰਾਜੇ ਹੁੰਦੇ ਨੇ। ਕਦੀ ਜੇ ਆਪਾਂ ਵੇਖੀਏ ਰਾਏ ਬੁਲਾਰ ਵੀ ਇੱਕ ਰਾਜਾ ਹੈ, ਉਹ ਗੁਰੂ ਨਾਨਕ ਦਾ ਪਿਆਰਾ ਸਿੱਖ ਹੈ। ਸੋ ਸਾਰੇ ਨਹੀਂ ਇੱਕੋ ਜਿਹੇ। ਚੰਗੇ ਮੰਦੇ ਬੰਦੇ ਰਾਜਨੀਤੀ ਵਿੱਚ ਆਉਂਦੇ ਨੇ। ਚੰਗਿਆਂ ਕਰਕੇ ਰਾਜਨੀਤੀ ਸਾਨੂੰ ਚੰਗੀ ਲੱਗਣ ਲੱਗ ਜਾਂਦੀ ਹੈ ਤੇ ਮੰਦਿਆਂ ਕਰਕੇ ਮੰਦੀ ਲੱਗਣ ਲੱਗ ਜਾਂਦੀ ਹੈ। ਕਿਉਂ ਨਾ ਮੇਰੀ ਇਹ ਸੋਚ ਸੀ ਕਿ ਚੰਗੇ ਬੰਦੇ, ਜਿੰਨੀ ਵੀ ਚੰਗੀ ਸੋਚ ਦੇ ਮਾਲਕ ਨੇ, ਸਾਡੀ ਨੌਜਵਾਨੀ ਹੈ, ਨੌਜਵਾਨ ਪੀੜ੍ਹੀ ਹੈ, ਉਹ ਰਾਜਨੀਤੀ ਵਿੱਚ ਕੁੱਦੇ, ਤੇ ਮੈਂ ਆਪ ਇਸ ਇਹਨੂੰ ਇਸ ਪਲੇਟਫਾਰਮ ਵਿੱਚ ਕੁੱਦ ਕੇ ਤੁਹਾਡੀ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਇਹ ਜਿਹੜੀ ਜਿੱਤ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਨੂੰ ਨਸ਼ਾ ਵੰਡੇ, ਨਿਰੋਲ ਜਿੱਤ ਜਿਹੜੀ ਇਹ ਹਾਸਲ ਕੀਤੀ, ਤੁਹਾਡੀ ਸੰਗਤਾਂ ਦੇ ਸਹਿਯੋਗ ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਾਲ ਇਹ ਹਾਸਲ ਕੀਤੀ ਹੈ। ਮੈਂ ਇਸੇ ਕਰਕੇ ਆਪ ਸਰਬੱਤ ਗੁਰੂ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਪਿਆਰ Hathur ਪਿੰਡ ਨੇ ਹਲਕੇ ਦੇ ਸਾਰੇ ਪਿੰਡਾਂ ਵਿੱਚੋਂ ਸਭ ਤੋਂ ਵੱਡੀ ਲੀਡ ਮੈਨੂੰ ਬਖਸ਼ਿਸ਼ ਕੀਤੀ ਆ। ਮੈਂ ਸਦਾ ਕਰਜ਼ਦਾਰ ਰਵਾਂਗਾ Hathur ਦੇ ਨਗਰ ਨਿਵਾਸੀਆਂ ਦਾ, ਮਾਤਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ ਦਾ, ਤੇ ਯਤਨ ਕਰਾਂਗੇ ਕਿ ਸਭ ਤੋਂ ਵੱਧ ਪਿਆਰ ਮੇਰਾ Hathur ਦਾ, ਹੁਣ ਮੇਰਾ ਆਪਣਾ ਪਿੰਡ ਹੋ ਗਿਆ ਹੈ, ਮੇਰਾ ਆਪਣਾ, ਮੈਨੂੰ ਛੇ ਸਾਲ ਇੱਥੇ ਰਹਿੰਦਿਆਂ ਹੋ ਗਏ, ਸਨੇਹ ਹੈ ਇਸ ਧਰਤੀ ਨਾਲ, ਇੱਥੋਂ ਦੀਆਂ ਸੰਗਤਾਂ ਨਾਲ, ਬੜਾ ਮਾਣ ਬਖਸ਼ਿਆ, ਗ੍ਰੰਥੀ ਹੁੰਦਿਆਂ ਵੀ ਮਾਣ ਬਖਸ਼ਿਆ ਤੇ ਅੱਜ ਏਡਾ ਵੱਡਾ ਪਦ ਮਿਲਿਆ। ਬਹੁਤ ਸ਼ੁਕਰੀਆ ਜੀ ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਮੀਰੀ ਪੀਰੀ ਦੇ ਸ਼ਹਿਨਸ਼ਾਹ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਦਾ, ਜਿਨ੍ਹਾਂ ਨੇ ਏਡੀ ਵੱਡੀ ਬਖਸ਼ਿਸ਼ ਕੀਤੀ ਹੈ। ਇੱਕ ਨਾਚੀਜ਼ ਜਿਹੇ ਇੱਕ ਕੀੜੇ ਦੇ ਉੱਤੇ ਰਹਿਮਤ ਕਰਕੇ ਪਾਤਸ਼ਾਹੀ ਬਖਸ਼ੀ ਹੈ। ਵੀਰ ਪਰਮਿੰਦਰ ਨੂੰ ਏਡਾ ਵੱਡਾ ਪਦ ਦਿੱਤਾ ਹੈ। ਅਰਦਾਸ ਕਰਦੇ ਹਾਂ ਮਾਲਕਾ, ਇਹ ਪਦ ਸਦਾ ਤੇਰੇ ਲਈ ਹਾਜ਼ਰ ਹੈ, ਤੇਰੇ ਚਰਨਾਂ ਵਿੱਚ ਭੇਟ ਹੈ, ਤੇਰੀ ਬਖਸ਼ਿਸ਼ ਹੈ। ਕਦੀ ਵੀ ਇਸ ਪਦ ਦਾ ਸਾਡੀ ਸੁਰਤ ਵਿੱਚ ਅਹੰਕਾਰ ਨਾ ਆਵੇ, ਕਿਉਂਕਿ ਕਈ ਵਾਰੀ ਜਦੋਂ ਬੰਦੇ ਨੂੰ ਕੁਝ ਪ੍ਰਾਪਤ ਹੋ ਜਾਂਦਾ ਹੈ ਤਾਂ ਉਹ ਹਉਮੈ ਦੇ ਥੱਲੇ ਆ ਕੇ, ਹਉਮੈ ਦੇ ਪ੍ਰਭਾਵ ਥੱਲੇ ਦਬ ਜਾਂਦਾ ਹੈ। ਬਸ ਇੰਨੀ ਕੁ ਰਹਿਮਤ ਕਰੀ ਤੇਰਾ ਸ਼ਬਦ ਸਾਡੀ ਸੁਰਤ ਵਿੱਚ ਰਹੇ ਤੇ ਹਉਮੈ ਹੰਤਾ ਸਾਡੇ ਤੋਂ ਦੂਰ ਰਹੇ ਅਤੇ ਨਿਰਵੈਰਤਾ ਦੇ ਨਾਲ ਅਸੀਂ ਸਾਰਿਆਂ ਨਾਲ ਇੱਕੋ ਜਿਹਾ ਸਨੇਹ ਕਰਕੇ ਸਾਰੇ ਪਿੰਡਾਂ ਦਾ ਵਿਕਾਸ ਕਰ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੇਵਾਲ ਸਾਹਿਬ, ਬੀਬੀ ਸ਼ਹਿਰੀਨ ਕੌਰ ਖਾਲਸਾ ਧਰਮ ਪਤਨੀ ਕਥਾਵਾਚਕ ਭਾਈ ਗੁਰਜੰਟ ਸਿੰਘ ਖਾਲਸਾ ਨੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੀ ਹੈ ਤੇ ਬਲਾਕ ਸੰਮਤੀ ਤੌਰ ਤੇ ਜਿਹੜੀ ਪਰਮਿੰਦਰ ਸਿੰਘ ਹਠੂਰ ਨੇ Hathur ਤੇ ਬੁਰਜ ਕਲਾਲ ਤੋਂ ਚੋਣ ਜਿੱਤੀ।
ਹਾਂਜੀ ਜੀ ਜੀ
ਅੱਜ ਸਤਿਗੁਰਾਂ ਦਾ ਸ਼ੁ- ਸ਼ੁਕਰਾਨਾ ਕਰਨ ਲਈ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਵੱਡੀ ਗਿਣਤੀ 'ਚ ਸੰਗਤਾਂ ਪਹੁੰਚੀਆਂ, ਕੀ ਕਹਿਣਾ ਚਾਹੋਗੇ?
ਬਸ ਇੱਥੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਹੀ ਪਹੁੰਚੇ ਸੀ ਜੀ। ਦੂਸਰਾ ਇਹ ਆ ਵੀ ਸਭ ਤੋਂ ਪਹਿਲਾਂ ਤਾਂ ਕੋਈ ਸ਼ਬਦ ਨਹੀਂ ਆ ਸਤਿਗੁਰਾਂ ਵਾਸਤੇ, ਜਿਨ੍ਹਾਂ ਨੇ ਸਭ ਤੋਂ ਵੱਡੀ ਗੱਲ ਤਾਂ ਅਸੀਂ ਇਹ ਸਮਝੀਏ ਕਿ ਸਾਨੂੰ ਇਹ ਇਨਸਾਨੀ ਜੀਵਨ ਬਖਸ਼ਿਆ ਤੇ ਭਾਈ ਸਾਹਿਬ ਹੁਣਾਂ ਨੂੰ ਸਤਿਗੁਰਾਂ ਦੀ ਅਪਾਰ ਬਖਸ਼ਿਸ਼। ਡੇਲੀ ਇਹਨਾਂ ਦੀ ਰਸਨਾ ਤੇ ਬੈਠ ਕੇ ਸਤਿਗੁਰ ਆਪ ਬਚਨ ਕਰਦੇ ਨੇ ਸੰਗਤਾਂ ਨੂੰ। ਤੇ ਦੂਸਰਾ ਇਹ ਆ ਵੀ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਉਹ ਸਾਨੂੰ ਇਸ ਗੱਲ ਦੇ ਵਿੱਚ ਇੱਕ ਖੁਸ਼ੀ ਹੁੰਦੀ ਹੈ ਕਿ ਜਿੱਥੇ ਇੱਕ ਕੈਂਡੀਡੇਟ ਨੂੰ ਜਿੱਤ ਹਾਸਲ ਹੋਈ ਆ, ਭਲੇ ਹੀ ਉਹ ਅੱਜ ਮੌਜੂਦਾ ਧਿਰ ਦੇ ਨਾਲ ਸੀਗੇ, ਉਹਨਾਂ ਦੇ ਚੋਣ ਨਿਸ਼ਾਨ ਤੇ ਚੋਣ ਲੜੀ ਆ। ਦੂਸਰੇ ਪਾਸੇ ਮੈਂ ਸਮਝਦਾ ਵੀ ਜਿਹੜੀ ਨਗਰ ਦੀ ਸਾਡੇ ਦੀ ਸੰਗਤ ਨੇ ਇੱਕ ਧਾਰਮਿਕ ਭਾਵਨਾ ਦੇ ਆਧਾਰ ਤੇ ਜਿਹੜਾ ਐਡੇ ਵੱਡੀ ਲੀਡ ਆ, ਇਹ ਸੱਚ ਵਾ ਵੀ ਇਹ ਦਿੱਤੀ ਆ ਭਾਈ ਸਾਹਿਬ ਹੋਣਾ ਨੂੰ, ਕਿਉਂਕਿ ਭਾਈ ਸਾਹਿਬ ਹੋਣੀ ਸਤਿਗੁਰਾਂ ਦੇ ਵਜ਼ੀਰ ਨੇ, ਸੇਵਾਵਾਂ ਨਿਭਾਉਂਦੇ ਨੇ ਤੇ ਸੰਗਤ ਨੇ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ, ਸੱਚੋ ਹੀ ਉਹਨਾਂ ਦੇ ਇੱਕ ਵਜ਼ੀਰ ਦੀ ਪਦਵੀ ਮੰਨ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਨਗਰ ਨੇ ਜਿਹੜਾ ਹੈਗਾ ਇਹਨਾਂ ਦਾ ਸਹਿਯੋਗ ਕੀਤਾ ਤੇ ਅਸੀਂ ਸਮੁੱਚੇ ਹੀ ਨਗਰ ਦੇ ਇਸ ਗੱਲ ਦੇ ਵਿੱਚ ਰਿਣੀ ਆ, ਧੰਨਵਾਦੀ ਆ ਜੀ, ਜਿਨ੍ਹਾਂ ਨੇ ਸਤਿਗੁਰਾਂ ਦੇ ਵਜ਼ੀਰ ਨੂੰ ਤੇ ਸਾਡੇ ਬਲਾਕ ਸੰਮਤੀ ਮੈਂਬਰ ਨੂੰ ਐਡਾ ਵੱਡਾ ਜਿਹੜਾ ਹੈਗਾ ਉਹ ਵੱਡੇ ਫਤਵੇ ਦੇ ਨਾਲ ਜਿੱਤ ਦਿੱਤੀ ਆ। ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦੀ ਜਾਚਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।